ਨਾਮ ਤੁਹਾਡਾ?
ਰੋਹਿਤ ਆ ਭਾਜੀ ਮੇਰਾ ਨਾਮ।
ਰੋਹਿਤ, ਕੀ ਗੱਲ ਹੋਈ ਆ?
ਕੁਛ ਨਹੀਂ ਭਾਜੀ, ਪਹਿਲਾਂ ਵੀ ਇਹਨਾਂ ਨੇ ਇੱਕ ਦੋ ਵਾਰੀ ਹਮਲਾ ਕੀਤਾ ਮੇਰੇ ਤੇ ਪਹਿਲਾਂ ਵੀ। ਉਦੋਂ ਵੀ ਪਿਸਤੌਲਾ ਲੈ ਕੇ ਮੈਨੂੰ ਬਹਾਨੇ ਨਾਲ ਗੱਡੀ 'ਚ ਲੈ ਗਏ ਸੀ ਇੱਕ ਵਾਰੀ। ਉਦੋਂ ਵੀ ਇਹਨਾਂ ਨੇ ਪਿਸਤੌਲਾ ਰੱਖੇ, ਮੇਰੇ ਮੁੱਠੇ ਮਾਰੇ ਸੀਗੇ। ਮੈਂ ਉਦੋਂ ਵੀ ਕਿਹਾ, ਮੈਂ ਦੇਖੋ ਕਬੀਲਦਾਰ ਬੰਦਾ ਵਾ, ਆਪਾਂ ਲੜਨ ਵਾਲੇ ਹੈ ਨਹੀਂ, ਨਾ ਆਪਾਂ ਲੜਨਾ ਚਾਹੁੰਦੇ ਹਾਂ। ਉਸ ਤੋਂ ਬਾਅਦ ਇਹ ਫੇਰ ਆ ਹੁਣ ਸਾਲ ਡੇਢ ਸਾਲ ਹੋ ਗਿਆ, ਫੇਰ ਉਸ ਤੋਂ ਬਾਅਦ ਇਹਨਾਂ ਦੁਬਾਰਾ ਖੁੰਦਕ ਸ਼ੁਰੂ ਕਰਤੀ ਮੇਰੇ ਨਾਲ। ਪੈਸੇ ਮੰਗਦੇ, ਆਪਾਂ ਕਾਹਦੇ ਪੈਸੇ ਦਈਏ? ਇਹ ਸਾਲੇ ਚੋਰ ਚੱਕੇ ਹੈਗੇ ਤੋਂ ਭੁੱਖੇ ਨੰਗੇ ਮਾਰਦੇ, ਉਦੋਂ ਪੈਸੇ ਮੰਗਦੇ ਆ ਸਾਡੇ ਲੋਕਾਂ ਕੋਲ। ਇਹ ਮੁਕਲ ਆ ਅੰਦਰੋਂ ਗੁਰ- ਆਪਣਾ ਲੱਗਿਆ ਗਿਆ ਚਲਾਉਂਦਾ ਪਿਆ ਬੇੜਾ ਮੁਕਲ ਮੱਟੂ, ਇਹਦਾ ਭਰਾ ਸਾਗਰ ਮੱਟੂ ਤੇ ਇੱਕ ਇਹਨਾਂ ਨੋਨੀ, ਉਹ ਕੀ ਨਾ ਗੋਰੀ ਮੱਟੂ ਸੀਗਾ, ਸਾਹਿਲ ਪੰਡਤ ਸੀਗਾ, ਇੱਕ ਨੋਨੀ ਮੁੰਡਾ ਸੀਗਾ ਇਹਨਾਂ ਨਾਲ। ਪਹਿਲਾਂ ਉਹ ਆਏ ਛੇ ਜਣੇ, ਮੇਰੇ ਕੋਲ ਵੀਡੀਓ ਹੈਗੀ ਆ। ਸ਼ਾਮੀ ਮੈਨੂੰ ਇੱਥੇ ਆ ਕੇ ਕਹਿੰਦੇ, ਮੈਂ ਬੱਚਿਆਂ ਨੂੰ ਟਿਊਸ਼ਨ ਛੱਡਣ ਚੱਲਾ ਸੀ, ਕਹਿੰਦਾ ਵੀ ਸਾਨੂੰ ਲੈ ਕੇ ਚੱਲ, ਅਹ ਸਾਡੇ ਨਾਲ ਚੱਲ, ਤੇ ਪਿਸਤੌਲਾ ਲੱਗੇ ਹੋਏ ਸੀ। ਮੈਂ ਉਦੋਂ ਦੇਖ ਲੈਣਾ ਪਿਸਤੌਲਾ ਲੱਗਿਆ। ਮੈਨੂੰ ਕਹਿੰਦਾ ਸਾਡੇ ਨਾਲ ਬੈਠ ਹੀ ਜਾਣਾ ਵਾ। ਮੈਂ ਕਿੱਥੇ ਜਾਣਾ? ਕਹਿੰਦਾ ਮੁਕਲ ਦਾ ਫੋਨ ਆਇਆ। ਮੈਂ ਕਿਹਾ ਗੱਲ ਕਰਾ ਦੇ। ਕਹਿੰਦਾ ਨਹੀਂ, ਸਾਡੇ ਨਾਲ ਬੈਠ। ਬਹਾਨੇ ਨਾਲ ਲਿਆਉਣ ਨੂੰ ਫਿਰਦੇ। ਮੈਂ ਬੱਚੇ ਸੀਗੇ ਬਾਹਰ ਖੇਡਦੇ, ਮੈਂ ਟਿਊਸ਼ਨ ਛੱਡਣ ਚੱਲਾ ਸੀ। ਮੈਂ ਬਹਾਨੇ ਨਾਲ ਉਹਨਾਂ ਨੂੰ ਅੰਦਰ ਵਾੜਿਆ ਪਹਿਲਾਂ ਤਾਂ। ਮੈਂ ਕਿਹਾ ਬੱਚੇ ਦੇ ਨਾਲ ਬਾਈ ਚਾਂਸ ਕੋਈ ਹਰਕਤ ਕਰ ਦੇਣ ਕਿ ਬੱਚਿਆਂ ਦੇ ਨਾਲ ਲੱਗ ਜਵੇ। ਫਿਰ ਮੈਂ ਉਹਨਾਂ ਨੂੰ ਅੰਦਰ ਵਾੜਿਆ ਤੇ ਫਿਰ ਮੈਂ ਬਹਾਨੇ ਨਾਲ ਕੁੰਡਾ ਲਾ ਲਿਆ। ਇਹਨਾਂ ਨੂੰ ਲੱਗਿਆ ਵੀ ਮੈਂ ਅੰਦਰੋਂ ਕੁਝ ਲੈਣ ਗਿਆ ਤੇ ਭੱਜ ਗਏ, ਡਰ ਗਏ। ਹੁਣ ਉਹਦਾ ਫੋਨ ਆਇਆ ਉਸ ਤੋਂ ਬਾਅਦ ਮੈਨੂੰ ਅੱਧੇ ਘੰਟੇ ਬਾਅਦ, ਕਹਿੰਦਾ ਹਾਂ ਹੁਣ ਦੱਸ ਪੈਸੇ ਦੇਣੇ ਕਿ ਨਹੀਂ ਦੇਣੇ? ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ। ਮੈਂ ਕਿਹਾ ਕਰ ਲਾ ਜੋ ਕਰਨਾ। ਤੇ ਕਹਿੰਦਾ ਕੋਈ ਨਾ, ਫਿਰ ਲੜਾਈ ਹੋਊਗੀ। ਮੈਂ ਕਿਹਾ ਫਿਰ ਦੱਸ ਕੇ ਲੜਨਾ ਹੀ, ਅੱਡੇ ਤੇਰੇ 'ਚ ਜ਼ਰੂਰਤ ਆ ਤਾਂ ਫਿਰ ਫਿਰ ਇੱਦਾਂ ਪਿੱਠ ਪਿੱਛੇ ਕਾਹਤੋਂ ਕਰਦੇ ਹਰਕਤਾਂ ਤੁਸੀਂ?
ਕਾਹਦੇ ਪੈਸੇ ਮੰਗਦੇ ਤੁਹਾਡੇ?
ਨਿਆਏ ਫਰੋਤੀਆਂ ਲੋਕਾਂ ਕੋਲ ਮੰਗਦੇ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਮੇਰਾ ਭਾਈ ਸਪਲਾਈ ਦਾ ਕੰਮ ਆ ਜਿੱਦਾਂ। ਹਾਂਜੀ।
ਪੁਲਿਸ ਬੁਲਾਈ ਨਹੀਂ? ਪੁਲਿਸ ਮੌਕੇ ਤੇ?
ਹਾਂਜੀ ਹਾਂਜੀ ਤੇ ਉਹ ਬਸ ਚੱਕਰ 'ਚ ਕਹਿੰਦੇ ਉੱਦਾਂ ਪੇਮੈਂਟ ਪੂਮੈਂਟ ਹੁੰਦੀ ਕੋਲੇ ਤਾਂ ਬਾ ਪੇਮੈਂਟਾਂ ਖੋ ਕਹਿੰਦੇ, ਨਹੀਂ ਤਾਂ ਤੈਨੂੰ ਬਾਹਰ ਘੇਰਾਂਗੇ ਅਸੀਂ, ਪੇਮੈਂਟਾਂ ਖੋਲਾਂਗੇ। ਇਹ ਹਰਕਤਾਂ ਕਰਦੇ ਆ ਜੀ।
ਕੀ ਅੱਜ ਕੀ ਹੋਇਆ ਫਿਰ ਅੱਜ?
ਅੱਜ ਕੁਛ ਨਹੀਂ ਭਾਜੀ, ਜਦੋਂ ਚਾਰ ਕੁ ਵਜੇ ਆਏ, ਇਹ ਪੰਜ ਕੁ ਵਜੇ ਮੈਂ ਬੱਚਿਆਂ ਨੂੰ ਛੱਡਣ ਚੱਲਾ ਟਿਊਸ਼ਨ, ਉਦੋਂ ਆਏ ਅਸਲੇ ਲਾ ਕੇ। ਉਦੋਂ ਮੈਨੂੰ ਕਹਿੰਦੇ ਪੈਸੇ ਭੇਜੇ ਨਹੀਂ। ਮੈਂ ਕਿਹਾ ਮੇਰੇ ਕੋਲ ਹੈ ਨਹੀਂ। ਕਹਿੰਦਾ ਮੁਕਲ ਨਾਲ ਗੱਲ ਕਰ ਨਾ, ਨਹੀਂ ਤਾਂ ਨਾਲ ਸਾਡੇ ਚੱਲ। ਮੈਂ ਕਿਹਾ ਮੈਂ ਕਾਹਤੋਂ ਜਾਵਾਂ? ਮੇਰੇ ਨਾਲ ਇੱਦਾਂ ਹੀ ਬੋਲਣ ਲੱਗ ਗਏ। ਮੇਰੀ ਬਹਿਸ ਵਸਾਈ ਹੋਈ, ਮੇਰੇ ਕੋਲ ਵੀਡੀਓ ਵੀ ਹੈਗੀ ਆ ਘਰ ਦੇ ਬਾਹਰ ਦੀ। ਫਿਰ ਮੈਂ ਧੱਕੇ ਨਾਲ ਇਹਨਾਂ ਧੱਕਾ ਧੁੱਕਾ ਮਾਰ ਕੇ ਬਹਾਨੇ ਨਾਲ ਨਿਕਲ ਗਿਆ ਅੰਦਰ ਨੂੰ, ਬੱਚਿਆਂ ਨੂੰ ਲੈ ਗਿਆ ਮੈਂ ਅੰਦਰ, ਕੁੰ- ਕੁੰਡਾ ਲਾ ਲਿਆ। ਫਿਰ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ ਇਹਦਾ ਫੋਨ ਆ ਗਿਆ, ਕਹਿੰਦਾ ਹਾਂ ਭੇਜਣਾ ਕਿ ਨਹੀਂ? ਮੈਂ ਕਿਹਾ ਹੈ ਨਹੀਂ ਮੇਰੇ ਤੋਂ। ਕਹਿੰਦਾ ਕੋਈ ਨਹੀਂ ਹੁਣ ਦੇਖ। ਫਿਰ ਇਹਨੇ ਮੁੰਡੇ ਭੇਜਤੇ ਵੀਹ ਪੱਚੀ ਜਣੇ ਮੋਟਰਸਾਈਕਲਾਂ ਤੇ ਇੱਥੇ ਅਸਲੇ ਲਾ ਕੇ। ਉਹ ਅਸਲੇ ਲਾ ਕੇ ਉੱਥੇ ਸਾਨੂੰ ਦਿਖਾਣ। ਉਹ ਤਾਂ ਮਹੱਲੇ ਵਾਲੇ ਸ਼ੁਕਰ ਕਰੋ ਨਾਲ ਸੀਗੇ, ਇੱਟਾਂ ਉੱਟਾਂ ਮਾਰ ਕੇ ਭਜਾਏ ਇਹਨਾਂ ਨੂੰ। ਅੱਗੇ ਉਹ ਵੀ ਇੱਟਾਂ ਸਾਡੇ ਮਾਰ ਰਹੇ ਸੀ, ਉੱਤੋਂ ਪਿਸਤੌਲਾ ਦਿਖਾ ਰਹੇ ਸੀਗੇ। ਗੋਲੀ ਵੀ ਚੱਲ ਸਕਦੀ ਸੀ ਭਾਈ ਸਾਡੇ ਤੇ। ਅਸੀਂ ਕਿਹੜਾ ਗੋ ਪਿਸਤੌਲਾ ਲੈ ਕੇ ਘੁੰਮ ਰਹੇ ਆ? ਇਹਨਾਂ ਕੋਲ ਸਾਰੇ ਕੋਲ ਅਸਲੇ ਆ ਭਾਜੀ। ਪਤਾ ਕੀ ਹੁਣ ਭੁੱਖੇ ਮਾਰਦੇ, ਚਿੱਟਾ ਵੇਚਦੇ, ਚਿੱਟਾ ਬਾਹਰ ਵਿਕ ਨਹੀਂ ਰਿਹਾ ਇਹਨਾਂ ਦਾ ਚਾ। ਜਿਹੜੇ ਪਲਟਰ ਆ ਉਹ ਵੇਚਦੇ, ਉਹ ਅੱਗੇ ਨਹੀਂ ਦਿੰਦੇ ਹੋਣੇ, ਤਾਂ ਹੀ ਤਾਂ ਫਰੋਤੀਆਂ ਮੰਗ ਰਹੇ ਆ।
ਉਹ ਕਿਹੜਾ ਥਾਣਾ ਪੈਂਦਾ ਤੁਹਾਡਾ?
ਇਹ ਭਾਈ ਆਪਾਂ ਨੂੰ ਚਾਰ ਨੰਬਰ ਪੈਂਦਾ।
ਪੁਲਿਸ ਆਈ ਨਹੀਂ
ਪੁਲਿਸ ਭਾਈ ਆਏ ਸੀਗੇ, ਆਪਣੇ ਪੀਸੀਆਰ ਵਾਲੇ ਆਏ ਸੀਗੇ ਤੇ ਪੀਸੀਆਰ ਵਾਲੇ ਉਹਨਾਂ ਨੇ ਬਸ ਮਾੜਾ ਜਿਹਾ ਦੇਖਿਆ ਦੁਖਿਆ, ਫੋਨ ਕੀਤਾ, ਦੋ ਮੁਲਾਜ਼ਮ ਆਏ ਸੀਗੇ, ਉਸ ਤੋਂ ਬਾਅਦ ਕੋਈ ਵੀ ਨਹੀਂ ਆਇਆ ਜੀ। ਹੁਣ ਕਹਿੰਦੇ ਥਾਣੇ ਆਓ ਜੀ। ਪਹਿਲੀ ਗੱਲ ਥਾਣੇ ਜਾਣ ਦਾ ਫਾਇਦਾ ਹੀ ਨਹੀਂ ਹੈਗਾ ਭਾਜੀ, ਨਾ ਇਹਨਾਂ ਨੇ ਕੋਈ ਕਾਰਵਾਈ ਕਰਨੀ ਆ, ਨਾ ਕੁਛ ਕਰਨਾ। ਸਾਨੂੰ ਪਤਾ ਪਹਿਲਾਂ ਵੀ ਇੱਕ ਮੁੰਡੇ ਤੇ ਗੋਲੀ ਚੱਲੀ ਆ, ਉਦੋਂ ਵੀ ਇਹਨਾਂ ਨੇ ਪੈਰਵਾਈ ਸਾਰੀ ਬੰਦ ਕਰਾਤੀ। ਉਹ ਪੈਸੇ ਚਾੜ ਦਿੰਦੇ ਆ, ਪੈਸੇ ਆ ਹੈਗੇ ਉਹਨਾਂ ਕੋਲ, ਅਗਲੇ ਚਿੱਟਾ ਵਿਕਦਾ ਬਾਹਰ ਤੇ ਉਹ ਅਗਲੇ ਉਸ ਹਿਸਾਬ ਨਾਲ ਪੈਸੇ ਭੇਜ ਦਿੰਦੇ ਆ। ਉਸ ਤੋਂ ਬਾਅਦ ਕੋਈ ਗੱਲ ਨਹੀਂ ਹੁੰਦੀ, ਕੋਈ ਬਾਤ ਨਹੀਂ ਹੁੰਦੀ ਆ। ਹੁਣ ਉਹਨਾਂ ਨੂੰ ਇਹੀ ਆ ਵੀ ਹੁਣ ਗੱਲ ਦੱਬੀ ਜਾਣੀ, ਦੇਖ ਲਿਓ। ਅਬ ਮੈਂ ਤਾਂ ਸਵੇਰੇ ਮੁਹੱਲਾ ਲੈ ਕੇ ਸੀਪੀ ਦੇ ਪੇਸ਼ ਹੋ ਜਾਣਾ, ਨਾ ਕੋਈ ਹੱਲ ਮਿਲਿਆ ਆਪਾਂ ਨੂੰ। ਮੁਹੱਲੇ ਵਾਲੇ ਸੀਗੇ, ਪੁੱਛੋ ਇਹਨਾਂ ਨੂੰ।
ਜੀ, ਕੀ ਗੱਲ ਹੋਈ ਜਦ ਮੌਕੇ ਤੇ
ਦੱਸੋ ਕੋਈ ਵੀ ਬਿਆਨ।
ਜੀ, ਇੱਥੇ ਆਏ ਸੀ ਮੁੰਡੇ ਗਲੀ 'ਚ ਸਾਡੇ। ਪਹਿਲੇ ਵੀ ਸਾਡੇ ਮੁੰਡੇ ਤੇ ਹਮਲਾ ਹੋਇਆ, ਪਹਿਲੇ ਵੀ ਇਹਨਾਂ ਨੇ ਇਹੀ ਪੁਲਿਸ ਵਾਲਿਆਂ ਨੇ ਕਿਹਾ ਜੀ ਸਬੂਤ ਲੈ ਕੇ ਆਓ। ਹੁਣ ਤਾਂ ਸਾਡੇ ਮਹੱਲੇ ਦੇ ਸਾਹਮਣੇ ਇੱਟਾਂ ਬੰਦੂਕਾਂ ਲੈ ਕੇ ਆਏ ਆ। ਹੁਣ ਤੱਕ ਕਾਰਵਾਈ ਕਰਨ ਸਾਡੇ ਤੇ।
ਗੁੰਡਾ/ਗ/ਰਦੀ ਚੱਲਦੀ ਸਰੇਆਮ ਗੁੰਡਾ/ਗ/ਰਦੀ।
ਸ਼ਰੇਆਮ ਜੀ ਗੁੰਡਾ/ਗ/ਰਦੀ ਚੱਲਦੀ ਆ ਜੀ ਇੱਥੇ, ਸ਼ਰੇਆਮ ਕਰਦੇ ਗੁੰਡਾ/ਗ/ਰਦੀ ਇਹ।
ਆ ਮੁੰਡੇ ਦੇ ਬੂਹੇ 'ਚ ਰੇਟਾ ਲਾ ਕੇ ਮਾਰ।
ਸਾਡੇ ਸ਼ਰੇਆਮ ਮੁੰਡੇ ਤੇ ਇੱਟਾਂ ਮਾਰ ਕੇ ਗਏ, ਫੁੱਲ ਭਰ ਦਿੱਤੇ। ਬੱਚੇ ਆ ਜੀ ਘੁੰਮਦੇ, ਜਨਾਨੀਆਂ ਘੁੰਮਦੀਆਂ ਨੇ, ਜੇ ਕਿਸੇ ਵੱਜ ਜਾਂਦੀਆਂ ਬੰਦੂਕਾਂ ਲੈ ਕੇ ਆਉਂਦੇ ਨੇ, ਫਿਰ ਕਹਿੰਦੇ ਜੀ ਮੁੰਡੇ ਗਲਤ ਆ ਤੁਹਾਡੇ।
ਕੀ ਕਹਿਣਾ ਤੁਸੀਂ, ਕਿੱਦਾਂ ਮਾਹੌਲ ਸੀ ਦੇਖਣ ਦਾ, ਕਿੰਨੇ ਵਜੇ ਦੀ ਗੱਲ?
ਭਾਜੀ, ਸਾਡੇ ਬ- ਘਰ ਤੇ ਹਮਲਾ ਕੀਤਾ ਵਾ। ਮੇਰੇ ਬੱਚੇ ਛੋਟੇ ਛੋਟੇ, ਮੇਰੇ ਪੋਤੇ ਆ। ਅਸੀਂ ਕੱਲੀਆਂ ਜਨਾਨੀਆਂ ਵਾ, ਉੱਤੋਂ ਸਾਡੇ ਬੱਚਿਆਂ ਦਾ ਕਸੂਰ ਕੱਢਦੀ ਆ ਪੁਲਿਸ। ਸਾਡੇ ਬੱਚਿਆਂ ਨੂੰ ਹੀ ਦੋ ਜੋ ਦੋਸ਼ੀ ਮੰਨਦੀ ਆ। ਅਸੀਂ ਕ- ਸਾਡੇ ਦੇਖੋ ਕੀ ਹਾਲ ਕਰਕੇ ਗਏ ਸਾਡੇ। ਜਿਹੜਾ ਵੀ ਆਉੜਦਾ ਸਾਡੇ ਤੇ ਹੀ ਹਮਲਾ ਕਰਦਾ ਵਾ। ਅਸੀਂ ਕਿ ਕਿੱਥੇ ਲੈ ਚੱਲ ਜਾਈਏ ਬੱਚਿਆਂ ਨੂੰ ਛੱਡ ਕੇ ਭੋਰਾ ਭੋਰਿਆਂ ਨੂੰ? ਜੇ ਸਾਡੇ ਬੱਚਿਆਂ ਦਾ ਕੋਈ ਨੁਕਸਾਨ ਆ ਜਾਵੇ, ਕੌਣ ਜ਼ਿੰਮੇਦਾਰ ਆ? ਪੁਲਿਸ ਵੀ ਸਾਡੀ ਸੁਣਵਾਈ ਨਹੀਂ ਕਰਦੀ। ਅਸੀਂ।
ਹੈਲੋ, ਹਾਂਜੀ ਬਾਈ, ਆ ਗਈ ਆਵਾਜ਼?
ਹਾਂ, ਆ ਰਹੀ, ਆ ਰਹੀ, ਹਾਂਜੀ।
ਬਾਈ, ਇਹ ਮਸਲਾ ਕੀ ਸੀ? ਇਹ ਲੜਾਈ ਝਗੜਾ ਉਹ ਹੈ, ਰੌਲਾ ਕੀ ਹੈ, ਪਤਾ ਕੁਛ?
ਉਹਨਾਂ ਦੀ ਆਪਸ 'ਚ ਕੋਈ ਪੁਰਾਣੀ ਹੈਗੀ ਹੈ ਮਾੜੀ ਮੋਟੀ ਰੰਜਿਸ਼ ਮੁਹੱਲੇਦਾਰੀ ਦੀ, ਉੱਥੇ ਝਗੜਾ ਹੋਇਆ ਸੀ ਉਹਨਾਂ ਦਾ।
ਅੱਛਾ।
ਦੋਨਾਂ ਪਾਰਟੀਆਂ ਦੀਆਂ ਕੰਪਲੇਂਟਾਂ ਹੈਗੀਆਂ ਨੇ, ਹਾਂਜੀ, ਮੌਕਾ ਦੇਖ ਲਿਆ ਸੀ ਰਾਤੀ।
ਅੱਛਾ, ਕਹਿੰਦੇ ਇੱਟਾਂ ਇੱਟਾਂ ਚੱਲੀਆਂ ਰਾਤੀ। ਮੈਂ ਤਾਂ ਹੀ ਪੁੱਛਿਆ ਬਾਈ ਨੂੰ, ਪੁੱਛਿਆ ਕੀ ਮਾਮਲਾ।
ਹਾਂ।
ਰਿਪੋਰਟਾਂ ਆ ਗਈਆਂ, ਰਿਪੋਰਟ ਲਿਖਾਤੀ ਇਹਨਾਂ ਨੇ?
ਦੋਨਾਂ ਨੇ ਲਿਖਾਈਆਂ ਜੀ, ਦੋਨਾਂ ਪਾਰਟੀਆਂ ਨੇ, ਹਾਂਜੀ।
ਅੱਛਾ, ਲੈਣ ਦੇਣ ਦਾ ਰੌਲਾ ਜੀ ਇਹਨਾਂ ਦਾ?
ਤੇ ਹੁਣ ਦੇਖੋ ਪਾਰਟੀਆਂ ਜਦੋਂ ਆਉਣਗੀਆਂ, ਕੋਈ ਆਇਆ ਨਹੀਂ ਸਾਹਮਣੇ, ਕੰਪਲੇਂਟਾਂ ਉਹਨਾਂ ਦੀ ਲੇਡੀ ਲਿਖਾ ਗਈਆਂ ਸੀਗੀਆਂ ਮੁਹੱਲੇ ਵਾਲੇ।
ਅੱਛਾ ਜੀ।
ਜਿਹੜੀਆਂ ਪਾਰਟੀਆਂ ਦਾ ਝਗੜਾ ਹੋਇਆ ਉਹਨਾਂ ਦੇ ਵਿੱਚ ਹਾਲੇ ਤੱਕ ਕੋਈ ਆਇਆ ਨਹੀਂ ਸਾਹਮਣੇ। ਰਾਤੀ ਗਏ ਸੀ ਅਸੀਂ, ਵੈਰੀਫਾਈ ਕਰ ਰਹੇ ਹਾਂ ਵੀ ਕੀ ਹੈ।
ਠੀਕ ਠੀਕ ਹੈ ਭਾਜੀ, thank you ਜੀ।